ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਆਂ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਉੱਥੇ ਹੀ ਸਾਡੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ, ਸੰਤ ਬਾਬਾ ਟੇਕ ਸਿੰਘ ਜੀ ਤੇ ਮੇਰੇ ਤੋਂ ਪਹਿਲਾਂ ਆਪ ਜੀ ਨਾਲ ਬਚਨ ਸਾਂਝੇ ਕਰਕੇ ਗਏ ਦਲ ਪੰਥ ਬਾਬਾ ਬਿਧੀ ਚੰਦ ਜੀ ਦੇ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਤੇ ਸਾਡੇ ਬਹੁਤ ਸਤਿਕਾਰਯੋਗ ਜਥੇਦਾਰ ਬਾਬਾ ਜੋਗਾ ਸਿੰਘ ਜੀ, ਮਿਸਲ ਸ਼ਹੀਦਾਂ ਤਰਨਾ ਦਲ ਦੇ ਮੁਖੀ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ ਤੇ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ, ਤੇ ਨਾਲ ਹੀ ਬਹੁਤ ਸਤਿਕਾਰਯੋਗ ਜਥੇ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਦੇ ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਦਰਸ਼ਨ ਸਿੰਘ ਜੀ ਟਾਹਲਾ ਸਾਹਿਬ ਵਾਲੇ, ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਂਕ ਵਾਲੇ ਤੇ ਨਾਲ ਹੀ ਸੰਤ ਮਹਾਂਪੁਰਖ ਜਿਹੜੇ ਖੱਬੇ ਪਾਸੇ ਹਰਖੋਵਾਲ ਵਾਲੇ, ਕਾਰ ਸੇਵਾ ਵਾਲੇ ਮਹਾਂਪੁਰਖ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਬਹੁਤ ਸਤਿਕਾਰਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ ਤੇ ਦਲਜੀਤ ਸਿੰਘ ਜੀ ਚੀਮਾ ਜੀ ਤੇ ਨਾਲ ਸਾਰੇ ਲੰਗਾਹ ਸਾਹਿਬ, ਹੋਰ ਵੀ ਬਹੁਤ ਸਾਰੇ ਜਿਹੜੇ ਸਾਡੇ ਸਾਬਕਾ ਮੰਤਰੀ, ਐਮ ਐਲ ਏ ਤੇ ਨਾਲ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਬੀ ਹਰਜਿੰਦਰ ਕੌਰ ਜੀ, ਜਿਹੜੇ ਸਕੱਤਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗਰੇਵਾਲ ਸਾਹਿਬ ਤੇ ਜਿਹੜੇ ਪ੍ਰਤਾਪ ਸਿੰਘ ਜੀ ਸਕੱਤਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਨਾਲ ਹੀ ਸਾਰੇ ਸੰਤ ਮਹਾਂਪੁਰਖ, ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਣਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੇ ਆਪਾਂ ਜਿੱਥੇ ਸਮੁੱਚਾ ਹੀ ਖਾਲਸਾ ਪੰਥ, ਜਿੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸਾਰੇ ਸੰਤ ਮਹਾਂਪੁਰਖ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਤੇ ਸਮੁੱਚਾ ਹੀ ਦੇਸ਼ ਵਿਦੇਸ਼ ਤੋਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਆਪਾਂ ਸਾਰੇ ਬਹੁਤ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਅੱਜ ਜਿਹੜਾ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਦਾ ਸੰਸਕਾਰ ਕੀਤਾ ਗਿਆ ਤੇ ਨਾਲ ਹੀ ਪਰਲੇ ਪਾਸੇ ਗੁਰਦੁਆਰਾ ਭੋਰਾ ਸਾਹਿਬ ਹੈ, ਜਿਸ ਸਥਾਨ ਤੇ ਆ ਕੇ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ ਤੇ ਇਸੇ ਸਥਾਨ ਤੋਂ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਰਵਾਨਾ ਹੋਏ। ਤੇ ਨਾਲ ਹੀ ਸਾਹਮਣੇ ਗੁਰਦੁਆਰਾ ਸਾਹਿਬ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਤੇ ਉਹ ਵੀ ਆਪਾਂ ਸਾਢੇ ਤਿੰਨ ਸੌ ਸਾਲਾਂ ਜਿਹੜੇ ਆ ਗੁਰਤਾ ਗੱਦੀ ਦਿਹਾੜੇ ਵੀ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਉਹ ਵੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆਪਾਂ ਮਨਾ ਰਹੇ ਹਾਂ। ਉੱਥੇ ਹੀ ਭਾਈ ਜੈਤਾ ਜੀ ਤੇ ਬਾਬਾ ਜੀਵਨ ਸਿੰਘ ਜੀ, ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਦਿੱਲੀ ਤੋਂ ਲੈ ਕੇ ਤੇ ਸ੍ਰੀ ਕੀਰਤਪੁਰ ਸਾਹਿਬ, ਜਿੱਥੇ ਭਵਾਨਗੜ੍ਹ ਸਾਹਿਬ ਹੈ, ਉਸ ਸਥਾਨ ਤੇ ਪੁੱਜੇ। ਉੱਥੋਂ ਇਸ ਸਥਾਨ ਤੇ ਆ ਕੇ ਗੁਰੂ ਸਾਹਿਬ ਦਾ ਸੀਸ ਦਾ ਸੰਸਕਾਰ ਹੋਇਆ। ਆਪਾਂ ਸਾਰੀਆਂ ਹੀ ਗੁਰਸਿੱਖ ਸੰਗਤਾਂ ਜਿਹੜੀਆਂ ਨੇ ਅੱਜ ਬਹੁਤ ਦੇਰ ਤੋਂ, ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਕ ਮਹਾਨ ਨਗਰ ਕੀਰਤਨ ਜਿਹੜਾ ਸੀ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਦੇ ਵਿੱਚੋਂ ਜਿਹੜਾ ਇੱਕੀ ਅਗਸਤ ਨੂੰ ਆਰੰਭ ਹੋਏ, ਹੋਰ ਵੀ ਬਹੁਤ ਸਾਰੇ ਨਗਰ ਕੀਰਤਨ ਮਹਾਂਪੁਰਖਾਂ ਵੱਲੋਂ ਜਿਹੜੇ ਸਜਾਏ ਗਏ। ਉੱਥੇ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਨਗਰ ਕੀਰਤਨ ਸਜਾਏ ਗਏ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਵੀ ਨਗਰ ਕੀਰਤਨ ਸਜਾਏ ਗਏ। ਅੱਜ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜੇ ਵਿਸ਼ਾਲ ਪ੍ਰੋਗਰਾਮ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਕਰਵਾਏ ਜਾ ਰਹੇ ਨੇ, ਉੱਥੇ ਆਪਾਂ ਹਾਜ਼ਰੀਆਂ ਲਵਾ ਰਹੇ ਹਾਂ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਹੀ ਸ਼ਹੀਦ ਹੋਏ ਭਾਈ ਮਤੀ ਦਾਸ ਜੀ, ਭਾਈ ਦਸੀ ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹ ਸਾਰੇ ਮਹਾਨ ਯੋਧੇ ਸੂਰਮੇ ਸ਼ਹੀਦ, ਉਹਨਾਂ ਦੇ ਵੀ ਆਪਾਂ ਸਾਢੇ ਤਿੰਨ ਸੌ ਸਾਲਾ ਜਿਹੜੇ ਆ ਸ਼ਹੀਦੀ ਸ਼ਤਾਬਦੀ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੇ ਹਾਂ। ਜਿੱਥੇ ਆਪਾਂ ਇਹਨਾਂ ਸਥਾਨਾਂ ਤੇ ਅੱਜ ਸ਼ਹੀਦੀ, ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ, ਉਸ ਸਥਾਨ ਤੇ ਵੀ, ਤੇ ਸ਼ਾਮ ਨੂੰ ਜਿਹੜਾ ਦਿੱਲੀ ਚਾਂਦਨੀ ਚੌਂਕ, ਦਿੱਲੀ ਚਾਂਦਨੀ ਚੌਂਕ ਸੀਸਗੰਜ ਸਾਹਿਬ ਗੁਰਦੁਆਰਾ ਸਾਹਿਬ ਹੈ, ਸਾਹਮਣੇ ਜਿਹੜਾ ਲਾਲ ਕਿਲੇ ਦੇ ਸਾਹਮਣੇ ਵੀ ਵੱਡੇ ਪ੍ਰੋਗਰਾਮ ਹੋਣੇ ਨੇ, ਉੱਥੇ ਵੀ ਹਾਜ਼ਰੀਆਂ ਲਵਾਉਣੀਆਂ ਨੇ। ਗੁਰੂ ਤੇਗ ਬਹਾਦਰ ਸਾਹਿਬ ਠੀਕਰ ਫੋਰ ਦਲੀਸ ਸਿਰ ਪ੍ਰਭ ਪ੍ਰਭੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂ ਹੁਆਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਜਿੱਥੇ ਆਪਾਂ ਤੇਗ ਬਹਾਦਰ ਸਾਹਿਬ ਜੀ ਗੁਰੂ ਤੇਗ ਬਹਾਦਰ ਸਿਮਰਿਆ, ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ। ਸਿੰਘ ਸਾਹਿਬ ਜੀ, ਜਦੋਂ ਵੀ ਕੋਈ ਗੱਲ ਹੁੰਦੀ ਹੈ ਆਪਾਂ ਸਾਰੇ ਗੁਰਮਤੇ ਦੇ ਨਾਲ ਹੀ, ਜਦੋਂ ਪਿਛਲੇ ਦਿਨੀ ਜਿਹੜੇ ਹੈ ਸ਼ਤਾਬਦੀ ਦੀ ਗੱਲ ਚੱਲ ਰਹੀ ਸੀ, ਭਾਵੇਂ ਪ੍ਰਧਾਨ ਜੀ ਸਾਡੇ ਗੁਰਮਤਾ ਘੱਟ ਕਰਦੇ ਨੇ, ਪਰ ਜਿਹੜਾ ਜਦੋਂ ਸ਼ਤਾਬਦੀ ਦੀ ਗੱਲ ਚੱਲ ਰਹੀ ਸੀ ਚੀਮਾ ਸਾਹਿਬ, ਤੇ ਮੈਨੂੰ ਵੀ ਬਹੁਤ ਜ਼ਿਆਦਾ ਸਾਨੂੰ ਆਪਸ ਦੇ ਵਿੱਚ ਬਹੁਤ ਇਹਦਾ ਸੀ ਵੀ ਇਕੱਠੇ ਹੋ ਕੇ ਕਿਵੇਂ ਮਨਾਈਏ, ਤੇ ਇਕੱਠੇ ਹੋ ਕੇ ਮਨਾਉਣ ਦਾ ਜਿਹੜਾ ਸੀ ਅੱਜ ਬੈਠੇ ਆ, ਇੱਕ ਸਟੇਜ ਤੇ ਬੈਠੇ ਆ, ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ। ਆਪਾਂ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮਹਿ ਕੀ ਹੋ ਹੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਸੋ ਆਪਾਂ ਸਾਰੇ ਹੀ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ ਜੀਓ। ਸਿਆਸੀ ਪਾਰਟੀਆਂ ਨੇ ਉਹ ਆਪਣਾ ਆਪਣਾ ਕਾਰਜ ਕਰਦੀਆਂ ਨੇ। ਖਾਲਸਾ ਖੁਦ ਖੁਦਾ ਖੁਦਾਏ, ਆਨ ਨਾ ਮਾਨੈ ਆਨ ਨਾ ਮਾਨੈ ਆਨ ਕੀ, ਬਿਨ ਸੱਚੇ ਪਾਤਸ਼ਾਹੇ। ਜਿਹੜਾ ਖਾਲਸਾ ਫੌਜ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ, ਇਹ ਕਿਸੇ ਦੇ ਅਧੀਨ ਨਹੀਂ ਚੱਲਦੀਆਂ, ਸਰਕਾਰਾਂ ਇਹਨਾਂ ਦੇ ਅਧੀਨ ਚੱਲਦੀਆਂ ਨੇ। ਗੁਰੂ ਸਾਹਿਬ ਜੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਜਿਨ੍ਹਾਂ ਜ਼ਾਲਮਾਂ ਨੇ, ਤੇ ਉਹ ਜਿਹੜੇ ਜ਼ਾਲਮ ਸੀ ਉਹ ਸੀ ਸਮਾਣੇ ਦੇ, ਤੇ ਉਹ ਸਮਾਣੇ ਤੇ ਜਿਹੜੇ ਜਲਾਦ ਸੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਖਾਲਸਾ ਪੰਥ ਦੀ ਸਾਜਨਾ ਕੀਤੀ ਗੁਰੂ ਗੋਬਿੰਦ ਸਿੰਘ ਜੀ ਨੇ ਇਸੇ ਧਰਤੀ ਗੁਰਦੁਆਰਾ ਕੇਸਗੜ੍ਹ ਸਾਹਿਬ ਤੋਂ, ਤੇ ਉਹਨਾਂ ਨੇ ਜ਼ਬਰ ਜ਼ੁਲਮ ਦੇ ਖਿਲਾਫ ਜਿਹੜੀ ਆਵਾਜ਼ ਉਠਾਈ ਸੀ। ਬਾਈ ਧਾਰ ਦੇ ਜੇ ਸਮਾਂ ਪਿਆ ਤੇ ਬਾਈ ਧਾਰ ਦੇ ਜਿਹੜੇ ਰਾਜੇ ਉਹਨਾਂ ਨੂੰ ਪਹਿਲਾਂ ਛਡਾਇਆ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਤੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ, ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜਿਹੜੀਆਂ ਉਹਨਾਂ ਨੇ ਲੜਾਈ ਜੰਗਾਂ ਲੜੀਆਂ, ਤੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਜੰਗਾਂ ਯੁੱਧਾਂ ਤੋਂ ਹੁੰਦੇ ਹੋਏ ਹਜੂਰ ਸਾਹਿਬ ਪਹੁੰਚੇ। ਹਜੂਰ ਸਾਹਿਬ ਉਹਨਾਂ ਨੇ ਹੁਕਮ ਕੀਤਾ ਸੀ ਸਮੁੱਚੇ ਖਾਲਸੇ ਪੰਥ ਨੂੰ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਹਾਂ, ਦੇਹਧਾਰੀ ਨੂੰ ਗੁਰੂ ਨਹੀਂ ਮੰਨਣਾ, ਇਹ ਉਹਨਾਂ ਨੇ ਵਰਜਿਤ ਕੀਤਾ। ਨਾਲ ਹੀ ਉਹਨਾਂ ਨੇ ਹੁਕਮ ਕੀਤਾ ਸੀ ਜ਼ਬਰ ਜ਼ੁਲਮ ਦਾ ਟਾਕਰਾ ਕਰਨ ਵਾਸਤੇ, ਗਊ ਗਰੀਬ ਦੀ ਰੱਖਿਆ ਵਾਸਤੇ, ਤੇ ਨਾਲ ਉਹਨਾਂ ਨੇ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ, ਉਹਨਾਂ ਦੀ ਕਮਾਨ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਭੇਜਿਆ, ਜਿੱਥੋਂ ਲੰਗਾਹ ਸਾਹਿਬ ਤੁਹਾਡੇ ਨਾਲ ਹੀ ਆ ਜਿਹੜਾ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਦੀ ਜਿੱਥੋਂ ਗ੍ਰਿਫਤਾਰੀ ਹੋਈ, ਤੇ ਉਸੇ ਅਸਥਾਨ ਤੇ ਬਾਬਾ ਵਿਨੋਦ ਸਿੰਘ ਜੀ ਇਹਨਾਂ ਨੇ ਮਹਾਨ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਨਿਸ਼ਾਨ ਨਗਾਰਾ ਬਖਸ਼ਿਸ਼ ਕੀਤਾ, ਹੁਕਮਨਾਮੇ ਬਖਸ਼ਿਸ਼ ਕੀਤੇ ਤੇ ਹੁਕਮ ਕੀਤਾ ਸੀ, ਤੁਸੀਂ ਜਿਨ੍ਹਾਂ ਜਲਾਦਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ, ਜਿਨ੍ਹਾਂ ਜਲਾਦਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕੀਤਾ, ਉਹਨਾਂ ਦੀ ਸ਼ਹੀਦੀ ਦੇ ਬਦਲੇ ਵੀ ਲੈਣੇ ਨੇ। ਉਹ ਖਾਲਸਾ ਪੰਥ ਬੁੱਢਾ ਦਲ ਨੇ ਜਿਹੜਾ ਉਹ ਜਲਾਦਾਂ ਨੂੰ ਸਮਾਣੇ ਦੇ ਵਿੱਚ ਸੋਧ ਕੇ ਤੇ ਜਿਹੜਾ ਸਮਾਣਾ ਸ਼ਹਿਰ ਸੀ ਇਹ ਮਲੀਆ ਮੇਟ ਕੀਤਾ, ਵਜੀਦ ਖਾਨ ਨੂੰ ਸੋਧ ਕੇ ਸਰਹੰਦ ਥੇਹ ਦੇ ਉੱਪਰ ਜਿਹੜੇ ਫਤਿਹ ਦੇ ਨਿਸ਼ਾਨ ਝੁਲਾਏ, ਉਹ ਬਾਬਾ ਵਿਨੋਦ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ, ਜੇ ਉਹਨਾਂ ਨੇ ਜ਼ਮੀਨਾਂ ਨੂੰ, ਆ ਕਿਸਾਨਾਂ ਨੂੰ, ਗਰੀਬਾਂ ਨੂੰ ਮਾਲਕੀ ਦੇ ਹੱਕ ਦਿੱਤੇ, ਉਹ ਖਾਲਸਾ ਪੰਥ ਬੁੱਢਾ ਦਲ ਤੇ ਉਹਨਾਂ ਦੇ ਨਾਲ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨੇ ਬਖਸ਼ਿਸ਼ ਕੀਤੇ। ਤੇ ਨਾਲ ਜਿਹੜਾ ਵਜੀਦ ਖਾਨ ਨੂੰ ਸੋਧ ਕੇ ਸਰਹੰਦ ਥੇਹ ਦੇ ਉੱਪਰ ਜਿਹੜੇ ਸੀ ਉਹ ਗਧਿਆਂ ਦੇ ਨਾਲ ਹਲ ਚਲਾਏ ਖਾਲਸੇ ਨੇ। ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦੇ ਬਦਲੇ ਕਿਵੇਂ ਲੈ, ਤੇ ਨਾਲ ਹੀ ਇਹ ਜਿਹੜਾ ਸੀ ਸਰਹੰਦ, ਇਹ ਥੇਹ ਦੇ ਉੱਤੇ ਗੁਰੂ ਸਾਹਿਬ ਦਾ ਹੁਕਮ ਸੀ, ਇਹਦੀ ਇੱਕ ਇੱਕ ਇੱਟ ਜਿਹੜੀ ਹੈ ਸੁੱਟ, ਜਿਹੜੀ ਹੈ ਸਤਲੁਜ ਦਰਿਆ ਦੇ ਵਿੱਚ ਸੁੱਟਣੀ ਹੈ, ਇੱਥੇ ਗਧਿਆਂ ਦੇ ਨਾਲ ਹਲ ਚਲਾਉਣੇ ਨੇ। ਸੋ ਉਹ ਜਿਹੜੇ ਬਚਨ ਬਾਬਾ ਜੱਸਾ ਸਿੰਘ ਆਹਲੂਵਾਲੀਆ ਬੁੱਢਾ ਦਲ ਦੇ ਚੌਥੇ ਜਥੇਦਾਰ, ਸ੍ਰੀ ਅਕਾਲ ਤਖਤ ਸਾਹਿਬ ਦੇ ਚੌਥੇ ਜਥੇਦਾਰ ਨੇ, ਉਹ ਸਾਰੇ ਪੂਰੇ ਕੀਤੇ। ਤਰਨੇ ਦਲਾਂ ਨੇ ਹਮੇਸ਼ਾ ਅੱਗੇ ਹੋ ਕੇ ਜਿਹੜੇ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਜੰਗ ਲੜੇ ਤੇ ਸਾਰੀਆਂ ਜੰਗਾਂ ਫਤਿਹ ਕੀਤੀਆਂ। ਹੁਣ ਆਪਾਂ ਸਾਰੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਜਿਹੜੀ ਹੈ, ਬਹੁਤ ਹੀ ਮੈਨੂੰ ਇੱਕ ਚੰਗਾ ਵੀ ਲੱਗ ਰਿਹਾ ਇੱਕ ਸਟੇਜ ਤੇ ਆਪਾਂ ਬਹਿ ਕੇ ਤੇ ਸਾਰੇ ਜਿਹੜੇ ਆ ਉਹ ਮਹਾਂਪੁਰਖ ਵੀ ਸਾਰੇ ਰਲ ਮਿਲ ਕੇ ਜਿਹੜੀ ਆ ਸ਼ਹੀਦੀ ਸ਼ਤਾਬਦੀ ਮਨਾ ਰਹੇ ਆ। ਕਈ ਵਾਰੀ ਕਹਿੰਦੇ ਨੇ ਕਿਉਂ ਇਹ ਕਾਹਲੀ ਕਰ ਗਏ, ਤੇ ਉਹ ਕਾਹਲੀ ਦਾ ਅੱਜ ਇਹ ਨਤੀਜਾ ਤੁਹਾਡੇ ਸਾਹਮਣੇ, ਆਪਾਂ ਸਾਰੇ ਇਕੱਠੇ ਬੈਠੇ ਆ। ਗੁਰੂ ਸਾਹਿਬ ਕਿਰਪਾ ਕਰਨ, ਖਾਲਸੇ ਪੰਥ ਦੇ ਵਿੱਚ ਪ੍ਰੇਮ ਪਿਆਰ ਇਤਫਾਕ ਬਖਸ਼ਣ। ਕਈ ਵਾਰੀ ਕਾਹਲੀ ਕਰ ਜਾਂਦੇ ਨੇ ਸਿਆਸੀ ਬੰਦੇ। ਆ ਸ਼ਤਾਬਦੀ ਜਿਹੜੀ ਬਹੁਤ ਵੱਡੀ ਆਪਣੇ ਵਾਸਤੇ ਮਹੱਤਤਾ ਰੱਖਦੀ ਹੈ, ਤੇ ਜਿਹੜੇ ਕੋਈ ਗੁਣੀ ਗਿਆਨੀ ਕੋਈ ਗ੍ਰੰਥੀ ਨੇ, ਬਾਅਦ ਚ ਵੀ ਆਪਾਂ ਸਾਰੇ ਕਾਰਜ ਕਰ ਸਕਦੇ ਹਾਂ। ਥੋੜਾ ਜਿਹਾ ਠਰਮੇ ਤੋਂ ਹਰ ਜਿਹੜਾ ਗੁਰਮਤਾ ਜਿਹੜਾ ਬਹੁਤ ਹੀ ਸੋਚ ਸਮਝ ਕੇ ਕਰਨੇ ਚਾਹੀਦੇ ਨੇ। ਇੰਨਾ ਕੁਝ ਕਹਿੰਦਾ ਆ ਤੁਹਾਡੇ ਨਾਲ ਹੀ ਬੇਨਤੀ ਕਰਦਾ, ਜਿਹੜਾ ਉਨੱਤੀ ਤਰੀਕ ਨੂੰ ਹੈ ਪ੍ਰਧਾਨ ਜੀ, ਉਨੱਤੀ ਤਰੀਕ ਨੂੰ ਤੁਹਾਡੇ ਨਾਲ ਤੇ ਜਿੱਥੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ ਤੇ ਸਾਰੀਆਂ ਹੀ ਦਲਾਂ ਪੰਥਾਂ ਦੇ ਘੋੜਸਵਾਰ, ਆਪਾਂ ਪਹਿਲਾਂ ਵੀ ਬਚਨ ਕੀਤਾ ਹੋਇਆ, ਪਰ ਜਿੱਥੇ ਗੱਲ ਆਉਂਦੀ ਹੈ ਸ਼ਤਾਬਦੀਆਂ ਦੀ, ਜਿੱਥੇ ਗੁਰਮਤੇ ਦੀ ਤੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਸੀਂ ਸਾਰੇ ਗੁਰਮਤੇ ਦੇ ਨਾਲ ਹੀ ਸਾਰੇ ਕਾਰਜ ਕਰਦੇ ਹਾਂ। ਜਦੋਂ ਕਾਰਜਾਂ ਦੀ ਗੱਲ ਆਉਂਦੀ ਹੈ, ਆ ਵਿਰਾਸਤੇ ਖਾਲਸਾ ਤੇ ਹੋਰ ਬਹੁਤ ਸਾਰੀਆਂ ਯਾਦਗਾਰਾਂ ਜਿਹੜੀਆਂ ਨੇ, ਕਈ ਵਾਰੀ ਕਈ ਕਹਿ ਦਿੰਦੇ ਬਾਦਲ ਸਾਹਿਬ ਦਾ ਨਾਂ ਕਿਉਂ ਲੈਂਦੇ ਆ। ਜੇ ਕੋਈ ਚੰਗੇ ਕੰਮ ਕੀਤੇ ਉਹਨੂੰ ਚੰਗਾ ਹੀ ਕਹਿਣਾ ਚਾਹੀਦਾ। ਬਹੁਤ ਵੱਡੀਆਂ ਯਾਦਗਾਰਾਂ ਉਹਨਾਂ ਨੇ ਬਣਾਈਆਂ, ਤੇ ਜੇ ਕੋਈ ਚੰਗੇ ਕੰਮ ਹੋਰ ਵੀ ਕਰੂਗਾ ਉਹਨੂੰ ਵੀ ਖਾਲਸਾ ਪੰਥ ਜਿਹੜਾ ਹਮੇਸ਼ਾ ਯਾਦ ਰੱਖਦਾ। ਗੁਰੂ ਸਾਹਿਬ ਕਿਰਪਾ ਕਰਨ, ਉਨੱਤੀ ਜਿਹੜਾ ਨਵੰਬਰ, ਅੱਜ ਜਿਹੜੀ ਪੱਚੀ ਤਰੀਕ ਗੁਰੂ ਸਾਹਿਬ ਜੀ ਦੇ ਸ਼ਹੀਦੀ ਦਾ ਦਿਹਾੜਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤੇ ਆਪਾਂ ਉਨੱਤੀ ਨਵੰਬਰ ਨੂੰ ਉਹਨਾਂ ਦਾ ਜਦੋਂ ਸੀਸ ਦਾ ਸੰਸਕਾਰ ਹੋਇਆ ਸੀ, ਉਹ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿੱਥੇ ਗੁਰਦੁਆਰਾ ਭਵਾਨਗੜ੍ਹ ਸਾਹਿਬ, ਗੁਰਦੁਆਰਾ ਪਤਾਲਪੁਰੀ ਜੀ, ਉੱਥੋਂ ਇੱਕ ਵਿਸ਼ਾਲ ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੇ ਸੰਤਾਂ ਮਹਾਂਪੁਰਖਾਂ ਵੱਲੋਂ, ਸਾਰੀਆਂ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਸਜਾ ਕੇ ਜਿਹੜਾ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਆਪਾਂ ਸਾਰਿਆਂ ਨੇ ਪਹੁੰਚਣਾ। ਤੇ ਸਿੰਘ ਸਾਹਿਬ ਜੀ, ਤੁਸੀਂ ਵੀ ਜਿਹੜਾ ਨਿਡਰ ਹੋ ਕੇ ਫੈਸਲੇ ਲਿਆ ਕਰੋ, ਮਸਾਂ ਮਸਾਂ ਤੁਹਾਡੀ ਇੰਨੀ ਮਿਹਨਤ ਨਾਲ ਆਪਾਂ ਸਾਰੇ ਕੰਮ ਕੀਤੇ ਨੇ। ਤੇ ਸਾਡੇ ਦਮਦਮੀ ਟਕਸਾਲ ਦੇ ਮੁਖੀ ਮਹਾਂਪੁਰਖ ਸਾਰੇ ਹੀ ਹਮੇਸ਼ਾ ਕੋਈ ਨਹੀਂ ਗੁੱਸੇ ਗਿਲੇ ਹੁੰਦੇ ਨੇ, ਪਰ ਆਪਾਂ ਜਿਹੜੇ ਸਾਰੇ ਹੀ ਠੀਕ ਹੋ ਜਾਂਦੇ ਨੇ। ਜਦੋਂ ਇਹੋ ਜਿਹੇ ਕਾਰਜ ਹੁੰਦੇ ਨੇ, ਉਦੋਂ ਆਪਾਂ ਸਾਰਿਆਂ ਨੂੰ ਮਿਲ ਬਹਿ ਕੇ ਜਬ ਆਪ ਕੀ ਉਹ ਨਿਧਾਨ ਬਣਾ। ਹਾਂ, ਕੱਲ ਨੂੰ ਬਾਬਾ ਜੀ ਮਹੱਲਾ, ਕੱਲ ਨੂੰ ਵੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਮਹੱਲੇ ਸਜਾਏ ਜਾਣੇ ਨੇ ਤੇ ਉਹਦੇ ਵਿੱਚ ਵੀ ਆਪਾਂ ਹਾਜ਼ਰੀਆਂ ਲਵਾਉਣੀਆਂ ਨੇ। ਸੋ ਆਪਾਂ ਸਾਰੇ ਤਗੜੇ ਹੋ ਕੇ ਜਿਹੜੇ ਸ਼ਤਾਬਦੀਆਂ ਦੇ ਵਿੱਚ ਉਹ ਇਕੱਠੇ ਹੋ ਕੇ ਆਪਾਂ ਜਿੱਥੇ ਵੀ ਜਬ ਆਪ ਕੀ ਔਧ ਨਿਧਾਨ ਬਣੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਗੁਰੂ ਸਾਹਿਬ ਕਿਰਪਾ ਕਰਨ। ਪੰਥ ਦੋਖੀਆਂ ਦਾ ਪੰਥ ਦੋਖੀਆਂ ਦਾ ਹਮੇਸ਼ਾ ਹੀ ਖਾਲਸਾ ਪੰਥ ਸਫਾਇਆ ਕਰਦਾ ਆਉਂਦਾ, ਅੱਗੇ ਵੀ ਹੁੰਦਾ ਰਹਿਣਾ। ਤੁਸੀਂ ਤਗੜੇ ਹੋ ਕੇ ਰਿਹਾ ਕਰੋ। ਨਾਲ ਹੀ ਬੇਨਤੀ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ। ਨੌਜਵਾਨ ਬੱਚੇ ਸਾਡੇ ਜਿਹੜੇ ਆ ਉਹ ਨਸ਼ਿਆਂ ਦਾ ਤਿਆਗ ਕਰਨ, ਤਿਆਰ ਬਰ ਤਿਆਰ ਹੋਣ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਐਕਟਿੰਗ ਜਥੇਦਾਰ ਸਾਡੇ ਅਕਾਲ ਤਖਤ ਸਾਹਿਬ ਦੇ ਬਾਬਾ ਕੁਲਦੀਪ ਸਿੰਘ ਜੀ, ਤੇ ਨਾਲ ਹੀ ਜਿਹੜੀ ਨਿਲੰਬਰ ਧਾਰਾ ਵੀ ਚਲਾਓ ਤੁਸੀਂ ਬਾਬਾ ਟੇਕ ਸਿੰਘ ਜੀ ਮਹਾਂਪੁਰਖੋ, ਤੁਸੀਂ ਵੀ ਤਖਤ ਸ੍ਰੀ ਦਮਦਮਾ ਸਾਹਿਬ ਦੀਆਂ ਸੇਵਾਵਾਂ ਨਿਭਾ ਰਹੇ ਹੋ। ਮਹਾਰਾਜ ਗੁਰੂ ਸਾਹਿਬ ਕਿਰਪਾ ਰੱਖਣ। ਪ੍ਰਧਾਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮਾੜੀ ਮਾੜੀ ਸਲਾਹ ਜੀ ਕਰ ਲਿਆ ਕਰੋ ਸਾਰਿਆਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਨਿਹਾਲ ਸਿੰਘ ਜੀ, ਤੁਸੀਂ ਬੇਫਿਕਰ ਰਹੋ, ਤੁਹਾਡੀਆਂ ਵੀ ਜੱਫੀਆਂ ਜਲਦੀ ਪਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ ਦਾ ਸਨਮਾਨ। ਬੋਲੇ ਸੋ ਨਿਹਾਲ।